ਸਤਿ ਸ੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਹੋਰ ਨਵੇਂ ਰਿਸ਼ਤੇ ਦੀਆਂ ਐਡਾਂ ਤੁਹਾਡੇ ਤੱਕ ਡੇਲੀ ਪਹੁੰਚ ਸਕਣ। ਰਿਸ਼ਤੇ ਲੈ ਕੇ ਆਇਆ ਹਾਂ ਜੀ ਮੁੰਡੇ ਅਤੇ ਕੁੜੀਆਂ ਦੇ। ਰਿਸ਼ਤਾ ਹੈ ਜ਼ਿਲ੍ਹਾ ਫਰੀਦਕੋਟ, ਕੁੜੀ ਦੀ ਕਾਸਟ ਜੱਟ ਸਿੱਖ, Canada PR, date of birth 14 July 1995, height 5 foot 7 inch, ਪੜ੍ਹਾਈ diploma in business marketing and PSW certification, Sorry family Canada citizen ਹੈ। ਮੰਗ ਲੜਕਾ ਕੈਨੇਡਾ ਦਾ PR ਹੋਵੇ, ਜ਼ਮੀਨ 25 ਤੋਂ 30 ਕਿੱਲਿਆਂ ਤੱਕ ਆਉਂਦੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਜੇ ਸਕਰੀਨ ਤੇ ਨੰਬਰ ਨਾਲ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਦਿੱਲੀ ਤੋਂ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ 1994 the born ਹੈ, height 5 foot 8 inch, qualification BA, occupation business, fruits and vegetable, raw cashew, kaju, interstate wholesale trading, residence Delhi, belongs to Malwa, Faridkot. ਮੁੰਡਾ ਮੋਨਾ ਹੈ, ਵਧੀਆ ਸੋਹਣਾ ਸੁਨੱਖਾ ਹੈ ਜੀ। ਸ਼ੌਕ ਵਜੋਂ ਪੱਗ ਬੰਨ੍ਹਦਾ ਹੈ, ਨਸ਼ੇ ਪੱਤੇ ਤੋਂ ਰਹਿਤ ਹੈ। ਲੜਕੀ ਦਾ ਰਿਸ਼ਤਾ ਚਾਹੀਦਾ ਇਹਨਾਂ ਨੂੰ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਇਹ ਪਰਿਵਾਰ ਪੰਜਾਬ ਤੋਂ ਵੀ ਰਿਸ਼ਤਾ ਲੈ ਲੈਣਗੇ। ਇਹਨਾਂ ਦੇ ਨੰਬਰ ਨਾਲ ਸੰਪਰਕ ਕਰੋ ਜੀ, ਜਿਸ ਪਰਿਵਾਰ ਨਾਲ ਇਹਨਾਂ ਦਾ ਰਿਸ਼ਤਾ ਮੈਚ ਕਰਦਾ ਹੈ, 9958965028। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ। ਮੁੰਡੇ ਦੀ ਕਾਸਟ ਜੱਟ ਸਿੱਖ, date of birth 9/7/1996, height 5 foot 6 inch, one sister, mother and father businessman, PR Germany, education BA diploma engineer, 12 ਕਿੱਲੇ ਸ਼ਹਿਰ ਵਿੱਚ ਜ਼ਮੀਨ ਹੈ ਜੀ ਇਹਨਾਂ ਦੀ। ਦੋ ਹਾਊਸ ਇਨ ਸਿਟੀ ਅੰਮ੍ਰਿਤਸਰ, ਚਾਰ ਸ਼ੋਪਸ ਸਿਟੀ ਅੰਮ੍ਰਿਤਸਰ, ਇੱਕ ਪਲਾਟ, ਦੋ ਹਾਊਸ ਇਨ ਇਟਲੀ, ਇੱਕ house in Germany, living in Europe for 20 years. Girl ਜੱਟ ਸਿੱਖ ਚਾਹੀਦੀ ਹੈ ਜੀ ਇਹਨਾਂ ਨੂੰ। ਏਰੀਆ ਨੂੰ ਪਹਿਲ ਅੰਮ੍ਰਿਤਸਰ, ਜਲੰਧਰ, ਗੁਰਦਾਸਪੁਰ, ਤਰਨਤਾਰਨ। Girl should be educated with diploma, nurse or doctor. We don't want dowry. ਦਾਜ ਦਹੇਜ ਦੀ ਕੋਈ ਲੋੜ ਨਹੀਂ ਜੀ ਇਹਨਾਂ ਨੂੰ। The girl can be from any country. ਲੜਕੀ ਕਿਸੇ ਵੀ ਦੇਸ਼ ਤੋਂ ਹੋਵੇ।
ਇਹਨਾਂ ਦਾ ਨੰਬਰ ਨੋਟ ਕਰੋ ਜੀ, +4915210438 627। ਅਗਲਾ ਰਿਸ਼ਤਾ ਹੈ ਜੀ ਲੜਕੀ ਦਾ। ਕੁੜੀ ਦੀ ਕਾਸਟ ਰਾਮਦਾਸੀਆ ਸਿੱਖ, ਨੇਮ ਸਚਲੀਨ, ਏਰੀਆ ਕਾਲਕਾ ਜੀ, ਨਿਊ ਦਿੱਲੀ, ਡੇਟ ਆਫ ਬਰਥ 31 ਜੁਲਾਈ 1988, height 5 foot 3 inch, study BSc computer science, MBA data science, diploma in French language, work quality analyst at the American Express। ਜੇ ਕਿਸੇ ਨਾਲ ਇਹਨਾਂ ਦਾ ਰਿਸ਼ਤਾ ਮੈਚ ਕਰਦਾ ਹੈ ਤਾਂ ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰੋ ਜੀ। ਧੰਨਵਾਦ ਜੀ।